Waheguru.
ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ, ਸਿਮਰਤ ਕਾਹੇ ਨਾ ਰਾਮ, ਸਿਮਰਤ ਕਾਹੇ ਨਾ ਰਾਮ। ਤਨ ਧਨ ਜੈ ਤੋ ਕੋ ਦਿਓ ਤਾਂ ਸਿਉ ਨੇਹ ਨ ਕੀਨ। ਤਨ ਧਨ ਜੈ ਤੋ ਕੋ
ਦਿਓ ਤਾਂ ਸਿਉ ਨੇਹ
ਨ ਕੀਨ। ਤਨ ਧਨ ਸੰਪੈ ਸੁਖ ਦਿਓ ਅਰ ਜਨੀ ਕੇ ਧਾਮ, ਅਰ ਜਨੀ ਕੇ ਧਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਕਹਿ ਕਹੋ ਨਾਨਕ ਸੁਨ ਰੇ
ਮਨਾ,
ਸਿਮਰਤ ਕਾਹੇ
ਨਾ ਰਾਮ।
ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਏ ਨ ਕੋਏ, ਦੂਸਰ ਨਾਏ ਨ ਕਹੋ ਨਾਨਕ ਸੁਨ ਰੇ ਮਨਾ, ਤੈਂ ਸਿਮਰਤ ਗਤ ਹੋਏ, ਤੈਂ ਸਿਮਰਤ ਗਤ ਹੋਏ। ਅਸੀਂ ਕੱਲ੍ਹ ਤੱਕ ਇਹ ਵਿਚਾਰ ਕਰ ਚੁੱਕੇ ਹਾਂ ਕਿ ਮਨ ਨੂੰ ਕਿਹਾ ਜਾ ਰਿਹਾ ਕਹੋ ਨਾਨਕ ਸੁਨ ਰੇ ਮਨਾ। ਬੜਾ ਸਿੰਪਲ ਹੈ। ਮਨ ਨੂੰ ਪਦਾਰਥਵਾਦ ਦਾ ਕੁਛ ਵੀ ਖਵਾਇਆ ਨਹੀਂ ਜਾ ਸਕਦਾ। ਮਨ ਨੂੰ ਪਦਾਰਥਵਾਦ ਦਾ ਕੁਛ ਲਿਖਤੀ ਵੀ ਖਵਾਇਆ ਨਹੀਂ ਜਾ ਸਕਦਾ। ਮਨ ਨੂੰ ਵਿਜ਼ੂਅਲ ਵੀ ਕੁਛ ਖਵਾਇਆ ਨਹੀਂ ਜਾ ਸਕਦਾ। ਦਰਅਸਲ ਮਨ ਇਨਮੈਟੀਰੀਅਲ ਪਦਾਰਥ ਨੂੰ ਭੱਜਦਾ ਹੈ, ਸੇਵਨ ਕਰਦਾ ਹੈ। ਇਸੀ ਕਰਕੇ ਮਨ ਨੂੰ ਕਿਹਾ ਕਿ ਤੂੰ ਗੁਣ ਸਿੱਖ ਲੈ, ਰੱਬ ਜੀ ਦੇ ਗੁਣ, ਜਿਹੜਾ ਗੁਣ ਗੋਬਿੰਦ ਗਾਇਓ ਨਹੀਂ, ਜਿੱਥੋਂ ਇਹ ਸਾਰਾ ਪ੍ਰਕਰਨ ਟੌਪਿਕ ਚੁੱਕਿਆ ਗਿਆ ਹੈ ਮਹਿਲੇ ਨੌਵੇਂ ਦਾ। ਮਨ ਨੂੰ ਕਿਹਾ ਗਿਆ ਕਿ ਉਹ ਮੇਰੇ ਮਨ ਤੂੰ ਗਿੱਝ ਜਾ, ਤੈਨੂੰ ਆਦਤ ਪੈ ਜਾਏ, ਤੂੰ ਸੱਚ ਦੀ ਵਿਚਾਰ ਦੇ ਗੁਣਾਂ ਦੀ, ਰੱਬੀ ਗੁਣਾਂ ਦਾ ਭੋਜਨ ਭੱਜ ਲੈ, ਤਾਂ ਕਿ ਤੈਨੂੰ ਪੱਕੇ ਸੁਭਾਅ 'ਚ ਤੇਰੀ ਆਦਤ ਬਣ ਜਾਏ, ਫਿਰ ਤੂੰ ਡੋਲੇ ਨਾ। ਜਿਸ ਤਰ੍ਹਾਂ ਪਰਸੋਂ ਤੱਕ ਆਇਆ ਸੀ ਤਨ ਧਨ ਜੈ ਤੋ ਕੋ ਦਿਓ, ਕੱਲ੍ਹ ਹੀ ਆਇਆ ਸੀ ਕਿ ਤਾਂ ਸਿਓ ਨੇਹ ਨਾ ਕੀਨ, ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ, ਤੇਰਾ ਦੀਨ ਕਿਉਂ ਡੋਲ ਜਾਂਦਾ ਹੈ। ਕੱਲ੍ਹ ਹੀ ਇੱਕ ਭੈਣ ਜੀ ਨੇ ਵੀ ਮੈਨੂੰ ਸਵਾਲ ਕੀਤਾ ਸੀ ਕਿ ਦਿਨ ਵਿੱਚ ਅਨੇਕਾਂ ਵਾਰੀ ਸਾਡਾ ਮਨ ਡੋਲ ਜਾਂਦਾ ਹੈ, ਉਹਦਾ ਮਕਸਦ ਹੀ ਇਹੋ ਹੈ ਕਿ ਉਸ ਵੇਲੇ ਅਸੀਂ ਭੁੱਲ ਜਾਂਦੇ ਹਾਂ, ਸਿਮਰਤੀ ਵਿੱਚ ਨਹੀਂ ਹੈ। ਸਿਮਰਤ ਕਾਇ ਨਾ ਰਾਮ, ਤੂੰ ਰਾਮ ਮਤਲਬ ਕੋਈ ਕਿਸੇ ਲਫ਼ਜ਼ ਦੇ ਰਟਨ ਦੀ ਗੱਲ ਨਹੀਂ ਚੱਲ ਰਹੀ, ਮੀਨਸ ਸੱਚ ਦੀ ਫਿਲਾਸਫੀ ਨੂੰ ਯਾਦ ਕਿਉਂ ਨਹੀਂ ਰੱਖਦਾ ਕਿ ਤੂੰ ਕਿਸ ਵਾਸਤੇ ਇਹ ਕੰਮ ਕਰਦਾ ਹੈ, ਇਹ ਜਿਹੜਾ ਕਾਰਨਾਮਾ ਕਰਦਾ ਹੈ, ਸਾਦੇ ਲਫ਼ਜ਼ਾਂ 'ਚ ਜਿਹੜੀ ਕਰਤੂਤ ਕਰਦਾ ਹੈ, ਜਿਸ ਕਰਤੂਤ ਨੂੰ ਕਰਨ ਤੋਂ ਬਾਅਦ ਤੈਨੂੰ ਲੱਗਦਾ ਹੈ ਕਿ ਇਨਸਾਨ ਵਾਲੀ ਕਰਤੂਤ ਹੀ ਨਹੀਂ ਸੀ, ਪਤਾ ਲੱਗਾ ਇਹ ਕਰਤੂਤ ਪਸ਼ੂ ਕੀ ਸੀ, ਮੈਂ ਮਾਨਸ ਜਾਤ ਹਾਂ ਪਰ ਇਹ ਕਰਤੂਤ ਪਸ਼ੂ ਕੀ ਸੀ। ਉਸ ਤੋਂ ਬਾਅਦ ਪਛਤਾਉਂਦਾ ਹੈ, ਫਿਰ ਅੰਦਰ ਆਪਣੇ ਆਪ ਵਿੱਚ ਤੂੰ ਮਹਿਸੂਸ ਕਰਦਾ ਕਿ ਮੈਂ ਗਲਤ ਕੀਤਾ ਸੀ। ਦਰਅਸਲ ਜਦੋਂ ਮਨੁੱਖ ਆਪਣੀ ਕੋਈ ਗਲਤੀ ਕਰਕੇ ਸਮਾਜਿਕ ਤੌਰ 'ਤੇ ਆਪਣੇ ਮੰਮੀ ਪਾਪਾ ਕੋਲੋਂ ਜਾਂ ਆਪਣੇ ਬਜ਼ੁਰਗਾਂ ਕੋਲੋਂ ਜਾਂ ਆਪਣੇ ਸਮਾਜ ਵਿੱਚ ਜਾਂ ਪੁਲਿਸ ਵੱਲੋਂ ਜਦੋਂ ਪਕੜਿਆ ਜਾਂਦਾ ਹੈ ਤਾਂ ਉਹਨੂੰ ਨਮੋਸ਼ੀ ਹੁੰਦੀ ਹੈ, ਜਾਂ ਉਹਦੀ ਹੇਠੀ ਕੀਤੀ ਜਾਂਦੀ ਹੈ, ਜਾਂ ਸਮਾਜਿਕ ਤੌਰ 'ਤੇ ਉਹਦਾ ਮੂੰਹ ਕਾਲਾ ਕੀਤਾ ਜਾਂਦਾ ਜਾਂ ਉਹਨੂੰ ਪੁਲਿਸ ਜੇਲ੍ਹ ਵਿੱਚ ਸਜ਼ਾ ਦਿੰਦੀ ਹੈ।
ਪਰ ਦੁਨੀਆ ਵਿੱਚ ਸਭ ਤੋਂ ਵੱਡੀ ਸਜ਼ਾ ਕਿਹੜੀ ਹੈ? ਦੁਨੀਆ 'ਚ ਸਭ ਤੋਂ ਵੱਡੀ ਸਜ਼ਾ ਹੈ ਕਿਸੇ ਨੇ ਵੀ ਕੁਛ ਨਹੀਂ ਕਿਹਾ, ਪਰ ਮਨੁੱਖ ਜਦੋਂ ਆਪਣੀਆਂ ਨਜ਼ਰਾਂ ਤੋਂ ਆਪ ਗਿਰ ਜਾਂਦਾ ਹੈ। ਤੇ ਅਸੀਂ ਦਿਨ ਵਿੱਚ ਐਸੇ ਪਝੱਤਰ ਕੰਮ ਕਰਦੇ ਹਾਂ ਜਿਨ੍ਹਾਂ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਮੈਂ ਗਲਤ ਕਰ ਰਿਹਾ, ਪਰ ਚੱਲਦਾ ਹੈ ਨਾ, ਸਾਰੇ ਕਰਦੇ ਹੀ ਆ ਨਾ। ਅਸੀਂ ਜਿਸ ਕੰਮ 'ਚ ਆਪਣੀਆਂ ਨਜ਼ਰਾਂ ਤੋਂ ਡਿੱਗ ਪੈਂਦੇ ਹਾਂ, ਜਿਸ ਸੋਚਣੀ 'ਚ ਵੀ ਆਪਣੀ ਨਜ਼ਰਾਂ ਤੋਂ ਡਿੱਗ ਪੈਂਦੇ ਹਾਂ, ਤਾਂ ਸਾਡੀ ਸਿਮਰਤੀ ਤੋਂ ਸਿਮਰਤ ਕਾਹੇ ਨਾ ਰਾਮ, ਕਿਉਂ ਸਿਮਰਨ ਨਹੀਂ ਕਰਦਾ? ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਤੂੰ ਇੱਕ ਨਵਾਂ ਗਰਭ ਕ੍ਰੀਏਟ ਕਰ ਲਿਆ। ਇੱਕ ਤਾਂ ਗਰਭ ਮਾਂ ਦਾ ਸੀ ਜਿਹਦੇ ਨੌ ਮਹੀਨੇ ਰਿਹਾ, ਤੂੰ ਇੱਕ ਨਵਾਂ ਗਰਭ ਕ੍ਰੀਏਟ ਕਰ ਲਿਆ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਤੈਨੂੰ ਦੁੱਖ ਲੱਗ ਗਿਆ ਨਾ, ਨਾਓ you are feeling, ਤੂੰ ਰਿਗਰੈਟ ਫੀਲ ਕਰ ਰਿਹਾ, ਤੂੰ ਮਾਫੀ ਵੀ ਮੰਗ ਰਿਹਾ, ਅਪੋਲੋਜਾਈਜ਼ ਵੀ ਕਰ ਰਿਹਾ, ਸਭ ਕੁਝ ਕਰ ਰਿਹਾ, ਲੇਕਿਨ ਆਪਣੀਆਂ ਨਜ਼ਰਾਂ ਤੋਂ ਜਦੋਂ ਤੂੰ ਡਿੱਗ ਗਿਆ ਨਾ, ਇਸ ਵਰਗੀ ਸਜ਼ਾ ਕੋਈ ਨਹੀਂ। ਇਸ ਕਰਕੇ ਤੂੰ ਇਹ ਸੋਚ, ਜਦੋਂ ਸਾਡੇ ਘਰਾਂ 'ਚ ਕੋਈ ਬੰਦਾ, ਅਸੀਂ ਅਭਿਮਾਨ, ਸਵਾਭਿਮਾਨ, ਸੈਲਫ ਐਸਟੀਮ ਦਾ ਸੈਮੀਨਾਰ ਕੀਤਾ ਸੀ ਜਿਹਦੇ 'ਚ ਅਸੀਂ ਸ਼ਬਦ ਪੜ੍ਹਿਆ ਸੀ, ਹਉਮੈ ਦੀਰਘ ਰੋਗ ਹੈ ਦਾਰੂ ਵੀ ਇਸ ਮਾਹਿ। ਸਭ ਤੋਂ ਵੱਡਾ ਰੋਗ ਹੈ ਹਉਮੈ। ਲੋਕ ਹੈ ਈਗੋਇਸਟਿਕ ਹੈ, इसको बड़ी ईगो है, बड़ा घमंड है, इसमें बड़ी ਹਉਮੈ है, ये बड़ा गर्व करता है, ਹੰਕਾਰ ਕਰਤਾ ਹੈ। ਕਹਿ ਦਿੰਦੇ ਹਾਂ ਹੰਕਾਰੀ ਅਸੀਂ ਸਾਰੇ ਹਾਂ, ਪਰ ਹੰਕਾਰ ਛੁੱਟਦਾ ਕਿਸ ਤਰ੍ਹਾਂ? ਅਸੀਂ ਇਹ ਸੈਮੀਨਾਰ ਕੀਤਾ ਸੀ ਵੀ how to get rid of ਹੰਕਾਰ, how to get get above than this. ਤਾਂ ਉਸ ਸੈਮੀਨਾਰ ਵਿੱਚ ਡਿਸਕਸ ਕੀਤਾ ਸੀ ਸੈਲਫ ਐਸਟੀਮ। ਲੇਕਿਨ ਉਹਨੂੰ ਡਿਸਕਸ ਕਰਦਿਆਂ ਕਰਦਿਆਂ ਹੰਕਾਰ ਸੈਮੀਨਾਰ ਵਿੱਚ ਅਸੀਂ ਇਹ ਗੱਲ ਵੀ ਕੀ ਸਮਝੀ ਸੀ ਕਿ ਜਦੋਂ ਕੋਈ ਇਨਸਾਨ ਚੰਗੇ ਆਚਰਣ ਵਾਲਾ ਹੁੰਦਾ ਹੈ, ਜਦੋਂ ਕੋਈ ਇਨਸਾਨ ਸਾਰੇ ਸਮਾਜ ਵਿੱਚ ਅਤੇ ਆਪਣੇ ਪਰਿਵਾਰ ਵਿੱਚ ਉੱਚੇ ਆਚਰਣ ਵਾਲਾ, ਹਾਈ ਕਰੈਕਟਰ ਵਾਲਾ, ਪ੍ਰਿੰਸੀਪਲਸ ਵਾਲਾ, ਆਪਣੇ ਦੀਨ ਈਮਾਨ ਵਾਲਾ ਹੁੰਦਾ ਹੈ, ਉਹ ਸਾਨੂੰ ਇੰਜ ਲੱਗ ਰਿਹਾ ਹੁੰਦਾ ਹੈ ਕਿ ਦੀਨ ਈਮਾਨ ਵਾਲਾ ਧਾਰਮਿਕ ਮਨੁੱਖ ਹੈ, ਪਹੁੰਚਿਆ ਹੋਇਆ ਹੈ, ਜਾਂ ਇਹਨੂੰ ਇੰਜ ਚੁਕਾ ਲਈਏ ਕਿ ਪੈਸੇ ਵਾਲਾ ਹੈ। ਪਰ ਜਦੋਂ ਬਹੁਤ ਪੈਸੇ ਵਾਲਾ ਇਨਸਾਨ ਆਪਣੇ ਧੀ ਪੁੱਤਰ ਦੇ ਵਿਆਹ ਤੇ ਜਦੋਂ ਦਾਜ ਦੀ ਡਿਮਾਂਡ ਕਰਦਾ ਹੈ ਨਾ, ਤਾਂ ਕੁੜੀ ਵਾਲੇ ਦੂਜੇ ਪਾਸੋਂ ਕਹਿੰਦੇ ਨੇ ਇਹਨਾਂ ਕੋਲੋਂ ਇਹ ਉਮੀਦ ਨਹੀਂ ਸੀ, ਵੀ could never think ਕਿ ਇਹ ਸੋਚ ਸਕਦੇ ਨੇ ਇੰਜ, ਕਿ ਇੰਜ ਇਹ ਚੀਜ਼ਾਂ ਮੰਗਣਗੇ, ਇਹ ਉਮੀਦ ਨਹੀਂ ਸੀ। ਨਾਓ ਹੁਣੇ ਮੰਗੀਆਂ, ਹੁਣੇ ਦਿੱਤੀਆਂ ਨਹੀਂ, ਸਿਰਫ ਮੰਗੀਆਂ, ਐਕਸ਼ਨ ਹੋਇਆ ਨਹੀਂ। ਸਿਮਿਲਰਲੀ ਜਦੋਂ ਸਾਨੂੰ ਆਪਣੀ ਸੈਲਫ ਐਸਟੀਮ ਉੱਤੇ ਚੈੱਕ ਲਗਾਉਣਾ ਆ ਜਾਏਗਾ ਨਾ, ਤਾਂ ਅਸੀਂ ਕਹਾਂਗੇ ਉਹ ਭੁਪਿੰਦਰ ਸਿੰਘ, ਤੇਰੇ ਤੋਂ ਇਹ ਉਮੀਦ ਨਹੀਂ ਸੀ ਕਿ ਤੂੰ ਇਤਨਾ ਨੀਵਾਂ ਸੋਚ ਸਕਣਾ ਹੈ।
ਬਸ ਜੇ ਨੀਵਾਂ ਸੋਚ ਲਿਆ, ਆਪਣੀ ਨਜ਼ਰਾਂ ਤੋਂ ਡਿੱਗ ਗਏ, ਆਪਣੀ ਇੱਥੇ ਦੀ ਦਰਗਾਹ ਤੋਂ ਡਿੱਗ ਗਏ। ਮੈਂ ਇਹ ਸੋਚ ਰਿਹਾ ਸਾਂ ਕਿ ਦਰਗਾਹ ਬਾਰੇ ਸਾਨੂੰ ਵਿਚਾਰ ਕਰਨੀ ਚਾਹੀਦੀ ਹੈ। ਸਾਨੂੰ ਸਭ ਨੂੰ ਪਤਾ ਹੈ ਕਿ ਦਰਗਾਹ मरने के बाद कोई दरगाह है। जब हम यहाँ से मर जाते हैं, मरने के बाद भगवान जी, खुदा जी की एक दरगाह होती है, वहाँ पे एक धर्मराज बैठा होता है और वहाँ पर धर्मराज बताता है कि इसने क्या किया है, तो उसके मुताबिक वहाँ पर खाते खोले जाते हैं, सज़ा होती है। ਪਰ ਆਪਣਾ ਜੀਵਨ ਉੱਚਿਆਂ ਕਰਨ ਵਾਸਤੇ ਅੱਜ ਸਮਝਣਾ ਪਏਗਾ ਕਿ ਦਰਗਾਹ ਅੱਜ ਇੱਥੇ ਹੁਣੇ ਹੀ ਹੈ। ਉਹ ਜਿਹੜੀ ਅੱਜ ਇੱਥੇ ਹੁਣੇ ਹੀ ਹੈ, ਉਹਦੇ ਬਾਰੇ ਜੇ ਵਿਚਾਰ ਕਰ ਲਈਏ ਤਾਂ ਆਪਣੀ ਦਰਗਾਹ ਤੋਂ ਅਸੀਂ ਛੁੱਟ ਜਾਵਾਂਗੇ। ਗੁਰੂ ਪਾਤਸ਼ਾਹ ਕਹਿੰਦੇ ਇੱਥੇ ਸਾਚੇ ਸੋ ਆਗੇ ਸਾਚੇ। ਫਿਰ ਜੇ ਅੱਗੇ ਹੈ, ਚੰਗਾ ਮੰਨ ਲਿਆ ਜੇ ਹੈ ਕਿਸੇ ਵੀ ਫਿਲਾਸਫੀ ਮੁਤਾਬਕ, ਤਾਂ ਪਰ ਜੇ ਇੱਥੇ ਸੱਚਾ ਹੈ ਤਾਂ ਅੱਗੇ ਸੱਚਾ, ਨਹੀਂ ਤੇ ਲੋਕ ਗਿਓ ਪਰਲੋਕ ਗਵਾਇਓ। ਜਦੋਂ ਅਸੀਂ ਇੱਥੇ ਹੀ ਸੱਚੇ ਨਹੀਂ, ਅਸੀਂ ਕਿਹੜੀ ਅਗਲੀ ਦਰਗਾਹ ਦੀਆਂ ਗੱਲਾਂ ਕਰ ਰਹੇ ਹਾਂ? ਜਦੋਂ ਅਸੀਂ ਇੱਥੇ ਸੱਚੇ ਨਹੀਂ, ਅਸੀਂ ਅਗਲੇ ਕਿਹੜੇ ਧਰਮਰਾਜ ਦੇ ਲੇਖੇ ਦੀ ਗੱਲ ਕਰ ਰਹੇ ਹਾਂ? ਸਾਨੂੰ ਇੱਥੇ ਸੱਚੇ ਹੋਣ ਵਾਲੀ ਵਿਚਾਰ ਕੀਤੀ ਜਾਏ ਕਿ ਅੱਜ ਹੀ ਇੱਥੇ ਹੀ ਦੁਨੀਆ ਮੰਨਦੀ ਹੈ ਕਿ ਕੋਈ ਸਤਯੁਗ ਸੀ, ਕੋਈ ਦੁਆਪਰ ਸੀ, ਕੋਈ ਤ੍ਰੇਤਾ ਯੁੱਗ ਸੀ, ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਕਲਯੁਗ ਬੜਾ ਗ੍ਰੇਟ ਹੈ। ਲੋਕੀ ਸਮਝਦੇ ਨੇ ਸਤਯੁਗ ਦੁਆਪਰ ਵੇਲੇ ਬੜਾ ਚੰਗਾ ਹੁੰਦਾ ਸੀ, ਭਾਵੇਂ ਉਸ ਵੇਲੇ ਵੀ ਰਾਵਣ ਸੀ, ਭਾਵੇਂ ਉਸ ਵੇਲੇ ਵੀ ਕੰਸ ਹੈ ਸੀ, ਪਰ ਗੁਰੂ ਪਾਤਸ਼ਾਹ ਤੇ ਕਲਯੁਗ ਦੁਆਪਰ ਤ੍ਰੇਤਾ ਮੰਨਦੇ ਨਹੀਂ ਨੇ। ਉਹ ਕਹਿੰਦੇ ਨੇ ਜੇ ਤੇਰੀ ਬਿਰਤੀ ਉਸ ਵੇਲੇ ਵੀ ਰਾਵਣ ਵਾਲੀ ਸੀ ਤਾਂ ਉਹ ਕਲਯੁਗੀ ਸੀ, ਉਸ ਵੇਲੇ ਹੀ ਕੰਸ ਵਾਲੀ ਸੀ ਤਾਂ ਕਲਯੁਗੀ ਸੀ, ਲੇਕਿਨ ਜੇ ਤੇਰੀ ਬਿਰਤੀ ਅੱਜ ਵੀ ਚੰਗੇ ਗੁਣਾਂ ਵਾਲੀ ਹੈ, ਰੱਬੀ ਗੁਣਾਂ ਵਾਲੀ ਹੈ, ਤਾਂ ਇਹ ਅੱਜ ਸਤਯੁਗ ਹੀ ਹੈ। ਕੱਲ ਕੇ ਲੱਖਣ ਇਹ ਵਿਚਾਰ ਸ਼ਬਦ ਕਿਸੇ ਦਿਨ ਪੜਾਂਗੇ ਕਿ ਗੁਰਮਤ ਕਲਯੁਗ ਦੁਆਪਰ ਤ੍ਰੇਤਾ ਨਹੀਂ ਮੰਨਦੀ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਇੱਕ ਸ਼ਬਦ ਵਿੱਚ ਕਿ ਚੰਗਾ ਮੰਨ ਲਿਆ ਕਿ ਇਹ ਕਲਯੁਗ ਹੈ, ਪਰ ਇਸ ਕਲਯੁਗ ਵਿੱਚ ਇੱਕ ਬੜੀ ਗ੍ਰੇਟ ਗੱਲ ਹੈ, ਐ ਕਰ ਕਰੇ ਸੋ ਐ ਕਰ ਪਾਏ, ਕੋਈ ਨਾ ਕਿਸੇ ਪਕੜਿਆ ਥਾਏ, ਕੋਈ ਕਿਸੇ ਦੇ ਬਦਲੇ ਨਹੀਂ ਪਕੜਿਆ ਜਾਂਦਾ। ਜਦੋਂ ਇਹ ਹੱਥ ਭੱਠੀ ਵਿੱਚ ਜਾਂਦਾ ਹੈ, ਇਹ ਹੱਥ ਨਹੀਂ ਸੜ ਜਾਂਦਾ, ਇਹ ਉਹ ਹੱਥ ਸੜਦਾ ਹੈ। ਐ ਕਰ ਕਰੇ ਸੋ ਐ ਕਰ ਪਾਏ। ਇੱਥੇ ਤਾਂ ਜਿਸ ਨੂੰ ਕਲਯੁਗ ਕਹਿ ਰਹੇ ਨੇ, ਇਸ ਕਲਯੁਗ ਵਿੱਚ ਤੇ ਜਿਹੜਾ ਹੱਥ ਕਸੂਰ ਕਰਦਾ ਹੈ, ਉਸੇ ਹੱਥ ਨੂੰ ਸਜ਼ਾ ਮਿਲਦੀ ਹੈ। ਪਰ ਮੈਨੂੰ ਖਿਮਾ ਕਰਨਾ, ਇਹ ਸਜ਼ਾ ਬਾਹਰਲੀ ਨਹੀਂ, ਕਿਉਂਕਿ ਬਾਹਰਲੀ ਸਜ਼ਾ ਝੂਠੇ ਵਕੀਲਾਂ ਅਤੇ ਝੂਠੇ ਜਿਹੜੇ ਉੱਥੇ ਗਵਾਹੀ ਦੇਣ ਜਾਣੇ ਦੇ ਉਹਨਾਂ ਤੇ ਡਿਪੈਂਡ ਕਰਦੀ ਹੈ।
ਪਰ ਜਿਹੜੀ ਅੰਦਰ ਦਰਗਾਹ ਲੱਗੀ ਹੋਈ ਹੈ, ਉਸ ਦਰਗਾਹ ਬਾਰੇ ਅਸੀਂ ਗੁਰੂ ਪਾਤਸ਼ਾਹ ਜੀ ਦਾ ਪੂਰਾ ਸ਼ਬਦ ਪੜ੍ਹਾਂਗੇ। ਉਹ ਦਰਗਾਹ ਕਿਹੜੀ ਹੈ, ਉਹ ਕਿਸ ਤਰ੍ਹਾਂ ਲੱਗਦੀ ਹੈ, ਜਿਹੜੀ ਦੀਵਾਨ ਅੰਦਰ ਲੱਗਦਾ ਉਹ ਮੇਰਾ ਹਰ ਪ੍ਰਭ ਅੰਤਰ ਬੈਠਾ ਵੇਖੈ ਜੀਓ, ਮੇਰਾ ਪ੍ਰਭ ਅੰਤਰ ਬੈਠਾ ਵੇਖੈ ਜੀਓ ਵਾਲੀ ਜਿਹੜੀ ਦਰਗਾਹ ਹੈ, ਉਸ ਦਰਗਾਹ ਵਿੱਚ ਤੂੰ ਮਾੜਾ ਸੋਚਿਆ ਨਾ, ਤੂੰ ਹੀ ਦੁਖੀ ਹੋਏਗਾ। ਤੂੰ ਭੈੜਾ ਸੋਚਿਆ, ਤੂੰ ਹੀ। ਜੇ ਮੈਂ ਕਿਸੇ ਮਨੁੱਖ ਦਾ ਕੁਝ ਵਿਗਾੜ ਕਰਨਾ ਚਾਹੁੰਦਾ ਔਰ ਵਿਗਾੜ ਕਰਨ ਵੇਲੇ ਜੇ ਮੈਂ ਸੋਚ ਲਿਆ ਕਿ ਮੈਂ ਇਸ ਮਨੁੱਖ ਦਾ ਵਿਗਾੜ ਕਰਨਾ ਹੈ, ਤਾਂ ਉਸ ਮਨੁੱਖ ਦਾ ਵਿਗਾੜ ਕਰਨ ਵਾਸਤੇ ਮੈਨੂੰ ਇੱਕ ਦਿਨ ਜਾਂ ਪੰਦਰਾਂ ਦਿਨ ਜਾਂ ਛੇ ਮਹੀਨੇ ਜਾਂ ਇੱਕ ਸਾਲ ਦੀ ਪਲਾਨਿੰਗ ਕਰਨੀ ਆ, ਤਾਂ ਉਹਦੇ ਤੇ ਐਕਸ਼ਨ ਹੋਏਗਾ ਤੇ ਉਹਦਾ ਵਿਗਾੜ ਹੋਏਗਾ ਨਾ। ਲੇਕਿਨ ਜਿਸ ਦਿਨ ਉਹਦੇ ਉੱਤੇ ਐਕਸ਼ਨ ਹੋ ਕੇ ਉਹਦਾ ਵਿਗਾੜ ਹੋਏਗਾ, ਤਾਂ ਤੱਕ ਮੈਂ ਨਰਕ ਵਿੱਚ ਪਿਆ ਰਿਹਾ, ਕਿਉਂਕਿ ਮੈਂ ਵਿਗਾੜ ਬਾਰੇ ਸੋਚਦਾ ਰਿਹਾ। ਸੋਚਾ ਗਿਆ, ਸੋਚਾ ਨਰਕ ਮੈਂ ਅਭੀ ਗਿਆ, ਉਹ ਤਾਂ ਬਾਅਦ ਵਿੱਚ ਨੁਕਸਾਨ ਉਠਾਏਗਾ ਨਾ। ਸੋ ਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ ਕਿ ਸਾਰੀ ਗੇਮ ਮਨ ਦੀ ਹੈ। ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਐ ਇਨਸਾਨ, ਤੂੰ ਬਾਹਰੋਂ ਬਾਹਰੋਂ ਤਨ ਧੋਂਦਾ, ਬਾਹਰੋਂ ਬਾਹਰੋਂ ਤੀਰਥਾਂ ਤੇ ਜਾਂਦਾ ਇਸ਼ਨਾਨ ਕਰਨ, ਸੋਚਦਾ ਮੈਂ ਪਾਪ ਦੂਰ ਕਰ ਆਵਾਂਗਾ। ਇਸ ਸ਼ਬਦ ਨੂੰ ਦੁਬਾਰਾ ਵਿਚਾਰ ਲਈਏ, ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਆਪਣੇ ਆਪ ਤੇ ਲਗਾ ਕੇ ਦੇਖਣਾ, ਜੇ ਮੈਂ ਮੰਥਲੀ ਜਾਂ ਮੈਂ ਈਅਰਲੀ ਕਿੱਥੇ ਸਰੀਰ ਨਹਾਉਣ ਜਾਣਾ, ਤਾਂ ਮੈਂ ਗੁਰੂ ਪਾਤਸ਼ਾਹ ਜੀ ਦੇ ਸ਼ਬਦ ਮੁਤਾਬਕ ਮਨ ਖੋਟੇ ਤਨ ਚੋਰ ਹੈ। ਤਾਂ ਗੁਰੂ ਪਾਤਸ਼ਾਹ ਨਾਲ ਹੀ ਕਹਿੰਦੇ ਨੇ, ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਹਾਤਿਆਂ ਦੋਏ ਪਾ ਚੜੀਅਸ ਹੋਰ। ਬਾਹਰ ਧੋਤੀ ਤੂੰਬੜੀ ਅੰਦਰ ਵਿਸ ਨਿਕੋਰ, ਅੰਦਰ ਜ਼ਹਿਰ ਹੈ। ਤੇ ਜਾਣਾ ਹਰ ਸਾਲ, ਜਾਣਾ ਹਰ ਮੱਸਿਆ ਪੂਰਨਮਾਸ਼ੀ ਸੰਗਰਾਂਦ, ਜਾਣਾ ਮਹੀਨੇ ਦੇ ਮਹੀਨੇ ਇਸ਼ਨਾਨ ਕਰਨ, ਬਾਹਰ ਮਨ ਮੈਲਾ। ਤੇ ਗੁਰੂ ਪਾਤਸ਼ਾਹ ਕਹਿੰਦੇ ਨੇ, ਅਖੀਰ ਵਿੱਚ ਨਾ ਆਪਣਾ ਫੈਸਲਾ ਦਿੰਦੇ ਨੇ, ਲੇਬਲ ਲਗਾ ਦਿੰਦੇ ਨੇ, ਕਹਿੰਦੇ ਨੇ ਸਾਧ ਭਲੇ ਅਣਨਾਤਿਆਂ। ਜਿਹੜੇ ਨਾ ਚੰਗੇ ਭਲੇ ਪੁਰਸ਼ ਨੇ ਨਾ, ਜਿਹੜੇ ਸੱਚ ਨਾਲ ਜੁੜੇ ਰਹਿੰਦੇ ਨੇ, ਉਹ ਤੀਰਥਾਂ ਤੇ ਨਹਾਉਣ ਨਹੀਂ ਜਾਂਦੇ ਨੇ। ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾਂ ਚੋਰ। ਇਹਦਾ ਮਤਲਬ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ ਵਾਲਾ ਚੋਰ ਸੇ ਚੋਰਾਂ ਚੋਰ ਵਾਲਾ ਨਹਾਉਣ ਜਾਂਦਾ ਹੈ। ਜਿਸ ਨੂੰ ਪਤਾ ਮੈਂ ਮਾੜੇ ਕੰਮ ਕਰਦਾ ਹੀ ਨਹੀਂ ਆ, ਮੈਂ ਤੇ ਗੁਰੂ ਪਾਤਸ਼ਾਹ ਮੁਤਾਬਕ ਆਪਣੇ ਔਗੁਣ ਘਰ ਬੈਠੇ ਗੁਰੂ ਧਿਆਇਓ ਆਪਣੇ ਔਗੁਣ ਮੈਂ ਗੁਰੂ ਗੁਰ ਦਰਿਆਓ ਸਦਾ ਜਲ ਨਿਰਮਲ ਮਿਲਿਆ ਦੁਰਮਤ ਮੈਲ ਮੇਰੇ, ਮੈਂ ਆਪਣੀ ਦੁਰਮਤ ਦੀ ਮੈਲ ਘਰ ਬੈਠ ਕੇ ਦੂਰ ਕਰ ਰਿਹਾ, ਮੈਨੂੰ ਉਸ ਪਾਣੀ ਨਾਲ ਕਿਧਰੇ ਵੀ ਜਾਣ ਦੀ ਨਹਾਉਣ ਦੀ ਕੋਈ ਲੋੜ ਨਹੀਂ ਰਹਿ ਗਈ।
ਗੁਰ ਸਮਾਨ ਤੀਰਥ ਨਹੀਂ ਕੋਈ, ਕਿਉਂਕਿ ਮੈਂ ਗੁਰੂ ਦੇ ਤੀਰਥ ਤੇ ਨਹਾਉਂਦਾ ਵਾਂ ਰੋਜ਼, ਗੁਰੂ ਦੀ ਵਿਚਾਰ ਦੇ ਸਮੁੰਦਰ ਵਿੱਚ ਨਹਾਉਂਦਾ ਵਾਂ। ਅਸੀਂ ਇੱਕ ਵਾਰੀ ਸ਼ਬਦ ਪੜ੍ਹ ਰਹੇ ਸਾਂ, ਉਹਨੂੰ ਡਿਟੇਲ ਵਿੱਚ ਕਦੀ ਪੜ੍ਹਾਂਗੇ। ਰਾਮਦਾਸ ਸਰੋਵਰ ਨਹਾਤੇ, ਰਾਮ ਦੇ ਦਾਸਾਂ ਦਾ, ਉੱਥੇ ਸੱਸੇ ਨੂੰ ਔਂਕੜ ਨਹੀਂ ਹੈ, ਰਾਮ ਦੇ ਦਾਸਾਂ ਦਾ ਸਰੋਵਰ, ਸੱਚ ਦੀ ਸੰਗਤ ਦਾ ਸਰੋਵਰ, ਜਿਹਦੇ ਵਿੱਚ ਗੁਰੂ ਪਾਤਸ਼ਾਹ ਜੀ ਦੀ ਸੱਚ ਦੀ ਗੱਲ ਕੀਤੀ ਜਾਂਦੀ ਹੈ, ਤਾਂ ਮੈਂ ਉਹਦੇ 'ਚ ਨਹਾਨਾ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਕੀ ਹੋ ਜਾਂਦਾ ਉੱਥੇ? ਨਿਰਮਲ ਹੋਏ ਕਰ ਇਸ਼ਨਾਨਾ। ਉੱਥੇ ਮੇਰੀ ਬੁੱਧੀ ਇਸ਼ਨਾਨ ਕਰਦੀ ਹੈ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ। ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ ਤੇਰਾ ਮਨ ਮੈਲਾ ਹੈ, ਮਨ ਮੈਲੇ ਕਾਰਨ ਤੂੰ ਟੋਟਲੀ ਥੈਂਕਲੈਸ ਹੋਇਆ ਪਿਆ। ਮਨ ਮੈਲੇ ਕਾਰਨ ਤੈਨੂੰ ਕਿਸੇ ਦਾ ਕੀਤਾ ਕੁਛ ਨਜ਼ਰ ਨਹੀਂ ਆਉਂਦਾ। ਮਨ ਮੈਲੇ ਕਾਰਨ ਤੇਰਾ ਤੂੰ ਚਾਰੋਂ ਪਾਸੇ ਮੈਲ ਖਿਲਾਰੀ ਹੋਈ ਹੈ, ਤਾਂ ਤੂੰ ਸਾਰੀ ਗੇਮ ਗੜਬੜ ਕਰ ਰਿਹਾ। ਤਾਂ ਹੀ ਦਿਨ ਵਿੱਚ ਤੇਰਾ ਅਬ ਕਿਉਂ ਡੋਲਤ ਦੀਨ, ਦਿਨ ਵਿੱਚ ਪਚੱਤਰ ਵਾਰੀ ਤੇਰਾ ਦੀਨ ਡੋਲ ਜਾਂਦਾ ਹੈ, ਦੀਨ ਇਮਾਨ ਤੋਂ ਡਿੱਗ ਪੈਂਦਾ। ਮਨ ਨੂੰ ਸਾਫ਼ ਕਰਨ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਹਨ, ਉਚਾਰਦੇ ਹਨ ਬਾਣੀ 'ਚ, ਭਾਂਡਾ ਹੱਛਾ ਸੋਏ। ਸਾਡੇ ਮਨ ਨੂੰ ਭਾਂਡਾ ਕਹਿ ਰਹੇ ਨੇ, ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਭਾਂਡਾ ਉਹ ਚੰਗਾ ਹੈ ਜਿਹੜਾ ਰੱਬ ਜੀ ਨੂੰ ਚੰਗਾ ਲੱਗਦਾ ਹੈ। ਅਸੀਂ ਤੇ ਦੁਨੀਆ ਸਾਹਮਣੇ ਚੰਗਾ ਬਣਨਾ ਚਾਹੁੰਦੇ ਹਾਂ। ਭਾਂਡਾ ਅੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤਿ ਮਲੀਣ ਧੋਤਾ ਅੱਛਾ ਨਾ ਹੋਏ ਸੀ। ਗੁਰੂ ਦੁਆਰੇ ਹੋਏ, ਗੁਰੂ ਦੁਆਰੇ ਕੀ ਹੈ? ਗੁਰੂ ਦੀ ਮੱਤ। ਗੁਰੂ ਦੁਆਰੇ ਨੂੰ ਕੋਈ ਚਾਰ ਦੀਵਾਰਾਂ ਵਾਲੇ ਇੱਕ ਕੰਕਰੀਟ ਦੀ ਛੱਤ ਔਰ ਸੰਗਮਰਮਰ ਵਾਲੀ ਕਿਸੇ ਜਗ੍ਹਾ ਨੂੰ ਨਹੀਂ ਕਹਿੰਦੇ ਨੇ। ਇਹ ਤੇ ਅਸੀਂ ਸਤਿਕਾਰ ਨਾਲ ਇਹ ਜਿਹੜੀਆਂ ਅਸੀਂ ਆਪਣੀਆਂ ਬਿਲਡਿੰਗਾਂ ਬਣਾਈਆਂ ਇਹਨਾਂ ਨੂੰ ਗੁਰਦੁਆਰਾ ਕਹਿੰਦੇ ਹਾਂ, ਪਰ ਗੁਰਬਾਣੀ ਅਨੁਸਾਰ ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਇਹਨੂੰ ਗੁਰੂ ਦੀ ਮੱਤ, ਗੁਰੂ ਦੇ ਦੁਆਰੇ ਤੇ, ਗੁਰੂ ਦੇ ਰਾਹੀਂ, ਗੁਰੂ ਦੀ ਮੱਤ ਰਾਹੀਂ ਇਹਨੂੰ ਇੱਕ ਸਮਝ ਪ੍ਰਾਪਤ ਹੁੰਦੀ ਹੈ ਕਿ ਚੰਗਾ ਕੀ ਹੈ ਤੇ ਮੰਦਾ ਕੀ ਹੈ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਅੱਛਾ ਹੋਇਸੀ। ਭਾਂਡਾ ਤੇਰਾ ਸਾਫ਼ ਹੋ ਸਕਦਾ, ਪਰ ਤੇਰਾ ਭਾਂਡਾ ਮਲੀਨ ਹੈ, ਇਸ ਕਰਕੇ ਕਹਿ ਰਹੇ ਨੇ ਅਬ ਕਿਉਂ ਡੋਲਤ ਕਹੋ ਨਾਨਕ ਨਰ ਬਾਵਰੇ, ਅਬ ਕਿਉਂ ਡੋਲਤ ਦੀਨ। ਤੇਰਾ ਕਿਉਂ ਦੀਨ ਮਨ ਮਨ ਮੈਲਾ ਹੈ। ਬਸ ਮੈਲੇ ਮਨ ਦੇ ਕਾਰਨ ਸਾਰੇ ਦਿਨ ਵਿੱਚ ਸਾਨੂੰ ਧਨ, ਦਾਰਾ, ਸੰਪਤ, ਸਗਲ, ਇਹ ਸਾਰੀਆਂ ਚੀਜ਼ਾਂ ਜਿਤਨੀਆਂ ਵੀ ਨੇ, ਇਹਨਾਂ ਦੇ ਚੱਕਰਾਂ ਵਿੱਚ ਝੂਠੀ ਸਟੈਂਡਿੰਗ, ਝੂਠਾ ਸਟੇਟਸ, ਝੂਠੀ ਸਾਰੀ ਦੁਨੀਆ ਭਰ ਦੀ ਜਿਹੜੀ ਅਸੀਂ ਮਾਇਆ ਵਾਲੀ ਆਪਣੀ ਗੇਮ ਬਣਾਈ ਹੋਈ ਹੈ, ਇਹ ਸਾਰੇ ਦੇ ਕਾਰਨ ਅਸੀਂ ਡੋਲ ਜਾਂਦੇ ਹਾਂ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਜਿਸ ਇਨਸਾਨ ਨੂੰ ਚੰਗੇ ਮੰਦੇ ਦੀ ਪਛਾਣ ਹੋ ਜਾਏ, ਭਾਂਡਾ ਗੁਰਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੈ ਧੋਏ ਹੱਛਾ ਹੋਇਸੀ। ਤਾਂ ਕੀ ਹੋਏਗਾ? ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਗੁਰੂ ਪਾਤਸ਼ਾਹ ਤੈਨੂੰ ਸਮਝ ਸੋਝੀ ਬਖਸ਼ ਦੇਣਗੇ, ਚੰਗਾ ਕੀ ਹੈ ਤੇ ਮੰਦਾ ਕੀ ਹੈ। ਦੁੱਧ ਵਾਲਾ ਆਂਦਾ ਨਾ ਘਰ ਦੁੱਧ ਦੇਣ, ਤਾਂ ਉਹ ਦੁੱਧ ਦੇ ਜਾਂਦਾ ਸੀ, ਸੌਖਾ ਕਰ ਲੈਂਦਾ, ਦੋ ਰੁਪਏ ਕਿੱਲੋ, ਰੋਜ਼ ਦੋ ਰੁਪਏ ਦਾ ਕਿੱਲੋ ਦੁੱਧ ਦੇ ਜਾਂਦਾ ਸੀ। ਕਿਹਾ ਮਹੀਨੇ ਬਾਅਦ ਪੈਸੇ ਲੈ ਜਾਣਾ। ਮਹੀਨੇ ਬਾਅਦ ਬਣੇ ਸੱਠ ਰੁਪਏ। ਘਰ ਵਾਲਿਆਂ ਨੇ ਕਿਹਾ ਕਿੰਨੇ ਪੈਸੇ ਬਣੇ? ਕਹਿੰਦਾ ਸੱਠ ਰੁਪਏ। ਕਹਿੰਦਾ ਅੱਛਾ, ਅਸੀਂ ਤੁਹਾਨੂੰ ਦਿੰਨੇ ਹਾਂ, ਸਾਡੇ ਨਾਲ ਚੱਲੋ। ਕਹਿੰਦਾ ਕਿੱਥੇ? ਇਹ ਨਦੀ ਦੇ ਕੰਢੇ। ਇਹ ਉੱਥੇ ਗਏ। ਉਹ ਇੱਕ ਰੁਪਿਆ, ਦੋ ਰੁਪਏ ਚੋਂ ਇੱਕ ਰੁਪਿਆ ਨਦੀ 'ਚ ਪਾਣ ਔਰ ਇੱਕ ਰੁਪਿਆ ਉਹਨੂੰ ਦੇਣ, ਇੱਕ ਰੁਪਿਆ ਨਦੀ 'ਚ ਪਾਣ, ਇੱਕ ਰੁਪਿਆ ਉਹਨੂੰ ਦੇਣ। ਕਹਿੰਦੇ ਤੀਹ ਰੁਪਏ ਤੇਰੇ, ਤੀਹ ਰੁਪਏ ਨਦੀ ਦੇ। ਕਹਿੰਦੇ ਕਿਉਂ? ਕਹਿੰਦਾ ਜਿਹੜਾ ਤੂੰ ਪਾਣੀ ਵਿੱਚ ਮਿਲਾਉਂਦਾ ਸੀ। ਤੀਹ ਰੁਪਏ ਨਦੀ ਦੇ, ਨਦੀ ਨੂੰ ਭੇਟ, ਤੇਰੇ ਤੀਹ ਰੁਪਏ ਦੁੱਧ ਦੇ, ਤੈਨੂੰ ਭੇਟ। ਕੀ ਇੱਕ ਬੁੱਧੀ ਜਿਹੜੀ ਨਿਖੇੜ ਸਕਦੀ ਹੈ, ਦੁੱਧ ਕਾ ਦੂਧ ਪਾਣੀ ਕਾ ਪਾਣੀ, ਸੱਚ ਸਮਝਾ ਦਿੰਦੀ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਜਿਸ ਮਨੁੱਖ ਨੂੰ ਸੱਚ ਸਮਝ ਆ ਗਿਆ, ਉਹ ਮਨੁੱਖ ਇੰਜ ਨਹੀਂ ਕਰ ਸਕਦਾ, ਹਾਥ ਦੀਪ ਕੂਏ ਪਰੇ ਨਹੀਂ ਕਰ ਸਕਦਾ। ਜਿਸ ਨੂੰ ਸਮਝ ਨਹੀਂ ਆਇਆ, ਉਹ ਦਰਅਸਲ ਹੱਥ ਵਿੱਚ ਦੀਵਾ ਰੱਖ ਕੇ ਡਿੱਗਦਾ ਹੈ। ਵੇਖਣਾ ਚੱਲਣਾ ਹੈ ਅੱਗੇ ਟੋਆ, क्यों गिरता है भाई बार बार? आगे खड्डा है और फिर गिर जाता है। ਮੈਂ ਪੜ੍ਹ ਰਿਹਾ ਸੀ ਇੱਕ ਪੁਸਤਕ, ਉਹਦੇ ਵਿੱਚ ਉਹ ਕਹਿੰਦਾ ਮੈਂ ਜਦੋਂ ਲੈਂਪ ਲੈ ਕੇ ਗਿਆ, ਮੋਮਬੱਤੀ ਲੈ ਕੇ ਗਿਆ, ਤਾਂ ਉਹਨੇ ਪੁੱਛਿਆ ਫਿਰ ਤੂੰ ਕਿਉਂ ਖੂਹ 'ਚ ਡਿੱਗਾ? ਕਹਿੰਦਾ ਮੈਂ ਲੈਂਪ ਤੇ ਬੱਤੀ, ਮੋਮਬੱਤੀ ਆਪਣੇ ਹੱਥ ਵਿੱਚ ਹਨੇਰੇ ਵਿੱਚ ਲੈ ਕੇ ਜਾਣਾ ਤੇ ਮੈਂ ਰਸਤਾ ਦੇਖਣ ਵਾਸਤੇ ਥੋੜ੍ਹਾ ਨਾ ਜਾਂਦਾ ਸੀ। ਉਹਨੇ ਕਿਹਾ ਫਿਰ ਤੂੰ ਕਿਹਦੇ ਵਾਸਤੇ ਜਾਂਦਾ ਸੀ? ਕਹਿੰਦਾ ਮੈਂ ਤੇ ਲੈਂਪ ਤੇ ਬੱਤੀ ਤਾਂ ਹੱਥ 'ਚ ਇਸ ਕਰਕੇ ਲੈ ਜਾਂਦਾ ਸੀ ਕਿ ਉਹਦੀ ਰੋਸ਼ਨੀ ਵਿੱਚ ਲੋਕੀ ਮੈਨੂੰ ਦੇਖ ਲੈਣ, ਮੇਰੇ ਨਾਲ ਨਾ ਟਕਰਾਉਣ। ਉਹ ਬਈ ਤੈਨੂੰ ਇਹ ਦਿੱਤੀ ਹੈ ਲੋਕਾਂ ਵਾਸਤੇ ਨਹੀਂ, ਤੈਨੂੰ ਇਹ ਦਿੱਤੀ ਹੈ ਤੂੰ ਸਮਝ, ਵੇਖ ਨਾ ਚੱਲੇ ਅੱਗਾ ਟੋਆ। ਮਨ ਜਾਣਤ ਸਭ ਬਾਤ, ਜਾਣਤ ਹੀ ਔਗੁਣ ਕਰੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। ਜਿਸ ਇਨਸਾਨ ਨੂੰ ਸੱਚ ਦੀ ਸੋਝੀ ਹੋ ਗਈ ਹੈ, ਨਿਸ਼ਾਨੀ ਕਿ ਇਹਦੇ ਹੱਥ ਤੇ ਦੀਵਾ, ਇਹਨੂੰ ਮੱਤ ਵਿੱਚ ਦੀਵਾ ਮਿਲ ਗਿਆ। ਪਰ ਜਿਸ ਇਨਸਾਨ ਨੂੰ ਸਮਝ ਨਹੀਂ ਆਈ, ਉਹਨੇ ਖਾਲੀ ਹੱਥ ਤੇ ਦੀਵਾ ਰੱਖਿਆ, ਪਰ ਮਾਰਗ ਤੇ ਉਹਨੇ ਟੁਰਨਾ ਨਹੀਂ ਆ ਰਿਹਾ। ਵੇਖ ਨਾ ਚੱਲੇ ਅੱਗਾ ਟੋਆ। ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ, ਤੈਨੂੰ ਸੱਚ ਸਮਝਾ ਦੇਗਾ। ਮਤ ਕੋ ਜਾਣੈ ਜਾਏ, ਬੜੀ ਤਾੜਨਾ ਵਾਲੀ ਪੰਕਤੀ ਹੈ, ਬੜੀ ਸਹਿਜ ਨਾਲ ਇਹਨੂੰ ਸਮਝਣਾ ਪਏਗਾ। ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਅੱਗੇ ਦਾ ਮੀਨਾ ਅਸੀਂ ਕੀ ਬਣਾਇਆ ਹੋਇਆ? ਮਰਨੇ ਕੇ ਬਾਅਦ। ਪਰ ਮੈਂ ਸੋਚ ਰਿਹਾ ਸੀ ਗੁਰੂ ਪਾਤਸ਼ਾਹ ਕਹਿੰਦੇ ਨੇ ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਓ। ਰੱਬ ਜੀ ਤੁਸੀਂ ਸ੍ਰਿਸ਼ਟੀ 'ਚ ਆਪ ਇੱਥੇ ਰਹਿੰਦੇ ਹੋ, ਇਹ ਜਗ ਸੱਚੇ ਕੀ ਹੈ ਕੋਠੜੀ। ये सारा जग, ये सृष्टि भगवान जी की कोठड़ी है। सच्चे का विच वास, इसका मतलब यहाँ भगवान जी रहते हैं। ਅੱਗੇ ਫਿਰ ਕਿਹੜੇ ਭਗਵਾਨ ਜੀ को जाके मिलना है? ਅੱਗੇ कौन से भगवान जी रहते हैं? ਅਗਰ ਅੱਗੇ ਵੀ ਕੋਈ ਭਗਵਾਨ ਜੀ ਹੈ ਤਾਂ ਇਹਦਾ ਮਤਲਬ ਦੋ ਭਗਵਾਨ ਜੀ ਹੈ। ਤੇ ਸਾਨੂੰ ਤੇ ਰੋਜ਼ ਰੋਜ਼ ਸਮਝਾਇਆ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਜੇ ਰੱਬ ਜੀ ਇੱਕ ਨੇ, ਇੱਥੇ ਨੇ, ਅੱਜ ਨੇ, ਹੁਣੇ ਨੇ, ਤਾਂ ਗੁਰੂ ਪਾਤਸ਼ਾਹ ਚੈਲੰਜ ਨਾਲ ਕਹਿੰਦੇ ਨੇ, ਮਤ ਕੋ ਜਾਣੈ ਜਾਏ ਅੱਗੇ ਪਾਏਸੀ। ਇਹ ਮਤ ਸਮਝਣਾ, ਕੋਈ ਸੋਚਣਾ ਕਿ ਅੱਗੇ ਪਾਏਗਾ। ਜਿਹੇ ਕਰਮ ਕਮਾਏ, ਜੈਸੇ ਥੇ ਤੂੰ ਕਰਮ ਕਰੇਗਾ, ਤੇਹਾ ਹੋਏਸੀ, ਵੈਸਾ ਬਣ ਜਾਏਗਾ। ਇਹ ਮਨ ਜੈਸਾ ਸੇਵੇ ਤੈਸੋ ਹੋਏ ਤੇ ਕਰਮ ਕਮਾਏ। ਮਤ ਕੋ ਜਾਣੈ ਜਾਏ ਅੱਗੇ ਪਾਏਸੀ, ਜਿਹੇ ਕਰਮ ਕਮਾਏ, ਕਮਾਂਦਾ ਹੈ, ਜੈਸੇ ਕਰਮ ਅਰਨ ਕਰਦਾ ਐਵਰੀ ਡੇ, ਵੈਸਾ ਬਣ ਜਾਂਦਾ ਹੈ। ਹੁਣ ਗੁਰੂ ਪਾਤਸ਼ਾਹ ਜੀ ਦੀ ਇਹਨਾਂ ਪੰਕਤੀਆਂ ਤੋਂ ਅਸੀਂ ਥੋੜਾ ਜਿਹਾ ਅੱਗੇ ਟੁਰ ਕੇ ਦੇਖਦੇ ਹਾਂ। ਗੁਰੂ ਪਾਤਸ਼ਾਹ ਕਹਿੰਦੇ ਨੇ, ਤਨ ਧਨ ਜੈ ਤੋ ਕੋ ਦਿਓ ਤਾਂ ਸਿਓ ਨੇਹ ਨਾ ਕੀਨ। ਸਿੰਪਲੀ ਇੱਕ ਅਕਿਰਤ ਕਾਣ, ਇੱਕ ਥੈਂਕਲੈਸ ਮਨੁੱਖ ਦੀ ਅਵਸਥਾ ਬਿਆਨ ਕਰ ਰਹੇ ਨੇ। ਕਹਿ ਮਨ ਨੂੰ ਰਹੇ ਨੇ, ਟੁਕਾਣਾ ਸੀ ਆਪਣੇ ਤੇ ਹੈ ਕਿ ਜਿਸ ਨੇ ਤੈਨੂੰ ਤਨ ਧਨ ਦਿੱਤੇ, ਰਮਈਆ ਕੇ ਗੁਣ ਛੇਤ ਪ੍ਰਾਨੀ, ਜਿਸ ਭਗਵਾਨ ਰਾਮ ਨੇ, ਖੁਦਾ ਨੇ, ਗੋਡ, ਅੱਲਾ, ਵਾਹਿਗੁਰੂ ਨੇ ਤੇਰੇ ਕੋ ਗੁਣ ਦਿਏ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸੰਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜੀਰੇ ਉਵਾਰਿਆ, ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਊਪਰ ਸਾਕ ਸੈਨ, ਮੁਖ ਪਿਆਓ ਬੈਠ ਕੋ ਦੇਨ। ਇਹ ਨਿਰਗੁਣ ਗੁਣ ਕਛੂ ਨਾ ਬੂਝੈ, समझता नहीं है बिल्कुल भी, बात बात पे रोता है, मेरे को ये नहीं दिया, मेरे को ये नहीं दिया, मेरी नाक अच्छी नहीं है, मेरा रंग काला क्यों है, मेरा कद क्यों नहीं ऊंचा, मैं गरीब घर में क्यों पैदा हुआ, मैं इस घर में क्यों पैदा हुआ, मैं वहाँ क्यों नहीं हुआ, मैं लंदन में क्यों नहीं पैदा हुआ, मैं इंडिया में क्यों पैदा हुआ, यहाँ गर्मी बड़ी है, वहाँ स्नो ज़्यादा पड़ती है। ਸਾਰੀਆਂ ਗੱਲਾਂ ਜਿਤਨੀਆਂ ਵੀ ਅਸੀਂ ਰੱਬ ਜੀ ਨੂੰ ਗਿਲੇ ਸ਼ਿਕਵੇ ਕਰ ਰਹੇ ਹੁੰਦੇ ਹਾਂ ਜਾਂ ਆਪਣੇ ਮਾਤਾ ਪਿਤਾ ਨੂੰ ਗਿਲੇ ਸ਼ਿਕਵੇ ਕਰ ਰਹੇ ਹੁੰਦੇ ਨੇ, ਗੁਰੂ ਪਾਤਸ਼ਾਹ ਕਹਿੰਦੇ ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲਿਓ ਤਾਂ ਨਾਨਕ ਸੀਜੈ। ਅਕਿਰਤ ਕਣਤਾ ਆਪਣੇ ਆਪ ਵਿੱਚ ਇੱਕ ਬੜਾ ਵੱਡਾ ਰੋਗ, ਇੱਕ ਬਿਮਾਰੀ ਹੈ, ਇਹ ਵਿਕਾਰਾਂ ਚੋਂ ਇੱਕ ਵਿਕਾਰ ਹੈ। ਤਨ ਧਨ ਜੈ ਜਿਸ ਰੱਬ ਨੇ ਤੋ ਕੋ ਦਿਓ ਤਾਂ ਸਿਓ ਨੇਹ ਨਾ ਕੀਨ, ਉਹਦੇ ਨਾਲ ਪਿਆਰ ਨਹੀਂ ਕਰਦਾ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਇਹਦਾ ਮਤਲਬ ਜਦੋਂ ਸਾਡਾ ਦੀਨ ਡੋਲਦਾ ਹੈ, that is ਨਿਸ਼ਾਨੀ ਕਿ ਮੈਂ ਰੱਬ ਜੀ ਨੂੰ ਭੁੱਲ ਗਿਆ। ਇਹ ਗੱਲ ਵੱਖਰੀ ਹੈ ਕਿ ਮੈਂ ਜ਼ਬਾਨੀ ਰਾਮ ਰਾਮ, ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ, ਖੁਦਾ ਖੁਦਾ ਜਾਂ ਮਾਲਾ ਤਸਬੀਹ ਫੇਰਦਾ। ਇਹ ਗੱਲ ਵੱਖਰੀ ਹੈ ਕਿ ਮੈਂ ਸੁਬਹ ਸ਼ਾਮ ਮੰਦਰ, ਮਸਜਿਦ, ਗੁਰਦੁਆਰੇ ਜਾਣਾ, ਪਰ ਜਦੋਂ ਮੇਰਾ ਦੀਨ ਡੋਲ ਜਾਂਦਾ ਹੈ, that means ਮੈਂ ਉਸ ਵੇਲੇ ਰੱਬ ਜੀ ਨੂੰ ਵਿਸਾਰ ਦਿੱਤਾ। ਇਹਦਾ ਮਤਲਬ ਹੋ ਗਿਆ ਸਿਮਰਤ ਕਾਹੇ ਨਾ ਰਾਮ ਦਾ ਭਾਵ ਹੈ ਕਿ ਮੈਂ ਮੌਕੇ ਤੇ ਵੇਲੇ ਸਿਰ ਐਗਜ਼ਾਮ ਵੇਲੇ ਨਾ ਥਿੜਕਾਂ।
ਜੇ ਮੈਂ ਥਿੜਕ ਗਿਆ, ਉਹ ਬੇਕਾਰ ਹੋ ਗਿਆ। Now again I have to say this ਕਿ ਵਾਹਿਗੁਰੂ ਕਹਿਣਾ ਮਾੜੀ ਗੱਲ ਨਹੀਂ। ਸ਼ੁੱਧ ਉਚਾਰਨ ਤੇ ਉਹਦਾ ਵਾਹ ਗੁਰੂ ਹੈ। ਸਾਡੀ ਸਭ ਦੀ ਜ਼ੁਬਾਨ ਤੇ ਬਚਪਨ ਤੋਂ ਵਾਹਿਗੁਰੂ ਚੜ੍ਹ ਗਿਆ, ਸਿਹਾਰੀ ਉਚਾਰਨ ਨਹੀਂ ਹੁੰਦੀ। ਵਾਹ ਗੁਰੂ। ਗੁਰੂ ਨੂੰ ਵਾਹ ਕਿਉਂ ਕੀਤੀ ਹੈ? ਗੁਰੂ, you are great wonder of God, ਕਿਉਂਕਿ ਤੂੰ ਮੈਨੂੰ ਸੁਮਤ ਬਖਸ਼ੀ। ਵਾਹ ਗੁਰੂ ਵਾਹ ਹੈ। ਗੁਰ ਈਸ਼ਰ, ਮੇਰੇ ਵਾਸਤੇ ਗੁਰ ਈਸ਼ਰ, ਗੁਰ ਗੋਰਖ ਬਰਮਾ, ਗੁਰ ਪਾਰਬਤੀ ਮਾਈ, ਗੁਰ ਗੁਰ ਪਰਮਾਤਮਾ, ਗੁਰ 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 ਪਰਮਾਤਮਾ, ਗੁਰ ਪਾਰ ਬ੍ਰਹਮ ਪ੍ਰਭ ਭੇਦ ਨਾ ਪਾਈ। ਗੁਰੂ ਪਾਤਸ਼ਾਹ ਸਾਰੀ ਗੱਲ ਕਰੀ ਜਾਂਦੇ ਨੇ। ਰੱਬ ਅਤੇ ਗੁਰ ਓਤ ਪਰੋਤ ਨੌ ਮਾਸ ਵਾਂਗੂ, ਘਿਓ ਖਿਚੜੀ ਵਾਂਗੂ ਇਕੱਠੇ ਨੇ। ਉਹਦਾ ਧੰਨਵਾਦ ਕਰ, ਵਾਹ ਗੁਰ। ਪਰ ਜੇ ਤੂੰ ਰੱਬੀ ਨਾਂ ਸਮਝ ਕੇ ਸਿਰਫ ਇਸ ਦਾ ਰਟਨ ਕਰਦਾ ਰਵੇਂ ਜਾਂ ਰਾਮ ਰਾਮ ਅੱਲਾ ਅੱਲਾ ਕਹਿੰਦਾ ਰਵੇਂ, ਅਗੇਨ ਮੈਂ ਫਿਰ ਬੋਲ ਦਿਆਂ ਤਾਂ ਕਿ ਕਿਸੇ ਨੂੰ ਚੁੱਭ ਨਾ ਜਾਏ, ਕਿਉਂਕਿ ਅਸੀਂ ਵੀ ਦਿਨ ਵਿੱਚ ਪਚੱਤਰ ਵਾਰੀ ਵਾਹਿਗੁਰੂ ਬੋਲਦੇ ਹਾਂ। ਜੇ ਕਿਸੇ ਦਾ ਕੋਈ ਨੁਕਸਾਨ ਹੋ ਜਾਏ, ਕਹਿੰਦੇ ਹਾਂ ਓਹੋ ਵਾਹਿਗੁਰੂ। ਜੇ ਕੋਈ ਖੁਸ਼ੀ ਦਾ ਸਮਾਂ ਹੈ, ਵਾਹਿਗੁਰੂ ਸ਼ੁਕਰ ਹੈ। ਸਾਡੀ ਜ਼ਬਾਨ ਤੋਂ, ਕਿਉਂਕਿ ਅਸੀਂ ਬਚਪਨ ਤੋਂ ਸਿੱਖ ਘਰ ਵਿੱਚ ਪੈਦਾ ਹੋਏ ਹਾਂ ਤੇ ਹਿੰਦੂ ਘਰ ਵਿੱਚ ਰਾਮ ਜਾਂ ਕ੍ਰਿਸ਼ਨ ਉਹਨਾਂ ਦੇ ਮਨ ਵਿੱਚ ਹੁੰਦਾ ਹੈ, ਕਿਸੇ ਦੇ ਮੁਸਲਮਾਨ ਦੇ ਘਰ ਵਿੱਚ ਖੁਦਾ ਜਾਂ ਅੱਲਾ ਹੁੰਦਾ ਹੈ, ਕੋਈ ਬੀਠਲ ਬੀਠਲ ਕਰਦਾ ਹੈ, ਕੋਈ ਹਰੀ ਹਰੀ ਕਰਦਾ ਹੈ, ਕੋਈ ਕੁਝ ਕਹਿੰਦਾ ਹੈ। Nothing wrong in in God's name, any kind of God's name, ਬਲਿਹਾਰੇ ਜਾਓ ਜੇਤੇ ਤੇਰੇ ਨਾਮ ਹੈ। ਪਰ ਲਫ਼ਜ਼ੀ ਰਟਨ ਦਾ ਮਤਲਬ ਇਹ ਨਹੀਂ ਕਿ ਰੱਬ ਜੀ ਨੂੰ ਪ੍ਰਾਪਤ ਕਰ ਲਿਆ, ਰੱਬ ਜੀ ਦੇ ਉੱਥੇ ਅਨਲਿਮਿਟਿਡ ਫਿਕਸ ਡਿਪੋਜ਼ਿਟ ਨਹੀਂ ਖੋਲ੍ਹ ਲਿਆ ਕਿ ਹੁਣ ਮੈਂ ਜੋ ਮਰਜ਼ੀ ਕਰ ਲਵਾਂ ਕਿਉਂਕਿ ਮੈਂ ਸਿਮਰਨ ਕਰਦਾ। ਨਹੀਂ, ਸਿਮਰਨ ਦੀ ਇਹ ਨਿਸ਼ਾਨੀ ਹੈ ਕਿ ਉਸ ਵੇਲੇ ਮਨੁੱਖ ਥਿੜਕਦਾ ਨਹੀਂ, ਤੇ ਜਿਹੜਾ ਮਨੁੱਖ ਸਿਮਰਨ ਕਰਦਾ ਹੈ ਉਹ ਨਿੱਕੇ ਤੋਂ ਨਿੱਕੇ ਹਰ ਇਨਸਾਨ ਦਾ ਵੀ ਧੰਨਵਾਦ ਕਰੇਗਾ। ਸਿਮਰਨ ਕਰਨ ਵਾਲਾ ਜਿਹੜਾ ਰੱਬ ਜੀ ਨੂੰ ਯਾਦ ਰੱਖਦਾ, ਭਾਵੇਂ ਜਿਹੜਾ ਮਰਜ਼ੀ ਨਾਮ ਯਾਦ ਰੱਖਦਾ, ਪਰ ਉਹ ਆਪਣੇ ਨੌਕਰ ਨਾਲ ਵੀ ਬੜੇ ਪਿਆਰ ਨਾਲ ਬੋਲਦਾ ਹੈ। ਸਾਡਾ ਸਭ ਦਾ ਇੱਕ ਸੁਭਾਅ ਹੈ, ਸਾਡਾ ਕੋਈ ਸੌ ਵਾਰੀ ਕੰਮ ਕਰੇ, thank you, ਇੱਕ ਸੌ ਇੱਕ ਵਾਰੀ ਵਾਲੇ ਵੇਲੇ ਨਾ ਕਰੇ, ਭੈੜਾ ਅੱਜ ਆਕੜ ਗਿਆ, ਪਤਾ ਨਹੀਂ ਕੀ ਹੋ ਗਿਆ, ਮੇਰੇ ਨਾਲ ਉਹਨੇ ਮੂੰਹ ਸੁਜਾ ਲਿਆ, ਲੱਗਦਾ ਨਾਰਾਜ਼ ਹੈ। ਕਿਉਂ ਸਾਨੂੰ ਇੰਝ ਕਿਉਂ ਲੱਗਦਾ? Because we always expect. Whenever we have expectations, definitely we will be thankless also. Definitely ਅਸੀਂ ਅਕਿਰਤਘਣ ਹੋਵਾਂਗੇ। ਇਸ ਕਰਕੇ ਜਿਹੜਾ ਧਾਰਮਿਕ ਇਨਸਾਨ ਹੁੰਦਾ ਹੈ ਉਹ ਐਕਸਪੈਕਟੇਸ਼ਨਸ ਨਹੀਂ ਰੱਖਦਾ। ਪਤੀ ਪਤਨੀ ਕੋਲੋਂ, ਪਤਨੀ ਪਤੀ ਕੋਲੋਂ, ਬੱਚਿਆਂ ਕੋਲੋਂ, ਸੱਸ ਕੋਲੋਂ, ਨੂੰਹ ਕੋਲੋਂ, ਕਿਸੇ ਵੀ ਇਨਸਾਨ ਕੋਲੋਂ ਐਕਸਪੈਕਟੇਸ਼ਨਸ ਨਹੀਂ ਰੱਖਦਾ। ਇਹ ਗੱਲ ਸਮਝਾਉਣ ਵਾਸਤੇ ਅਸੀਂ ਸਭ ਸੁਖਦਾਤਾ ਰਾਮ ਸ਼ਲੋਕ ਨੂੰ ਸਮਝਾਂਗੇ। ਹੁਣ ਅੱਗੇ ਕਹਿੰਦੇ ਨੇ ਤਨ ਧਨ ਸੰਪੈ ਸੁਖ ਦਿਓ, ਸੰਪੈ ਸੁਖ ਦਿਓ। ਪਹਿਲੀ ਲੜੀ ਵਿੱਚ ਕਹਿ ਰਹੇ ਨੇ ਤਨ ਧਨ ਜੈ ਤੋ ਕੋ ਦਿਓ। ਹੁਣ ਇਹਦੇ ਵਿੱਚ ਕੁਝ ਥੋੜੀ ਹੋਰ ਸਮਝਣ ਵਾਲੀ ਗੱਲ ਹੈ ਕਿ ਤਨ ਅਤੇ ਧਨ ਸੰਪੈ ਸੁਖ ਦਿਓ। ਤੈਨੂੰ ਤਨ ਧਨ ਤੇ ਦੋਨਾਂ ਨੂੰ ਉਹਨਾਂ ਨੂੰ ਔਂਕੜ ਲੱਗੀ ਹੋਈ ਹੈ, ਲੇਕਿਨ ਸੰਪੈ ਸੁਖ ਦਿਓ।
ਅਰ ਜੈ ਨੀਕੇ ਧਾਮ, ਔਰ ਜਿਸਨੇ ਤੇਰੇ ਕੋ ਨੀਕੇ ਧਾਮ, ਨੀਕ ਧਾਮ ਦਾ ਮਤਲਬ ਘਰ ਨਹੀਂ ਹੁੰਦਾ, ਇਹ ਜਿਹੜੇ ਇੱਟਾਂ ਗਾਰੇ ਦਾ ਬਣਿਆ ਹੋਇਆ ਮਕਾਨ ਹੈ ਨਾ, ਉਹਨੂੰ ਨਹੀਂ ਕਹਿੰਦੇ ਨੇ। ਨੀਕੇ ਧਾਮ ਦਾ ਮਤਲਬ ਹੈ ਜਿਹਨੇ ਤੈਨੂੰ ਸੁੰਦਰ ਇਹ ਹਿਰਦਾ ਦਿੱਤਾ ਹੈ। ਤਨ ਧਨ ਸੰਪੈ ਸੁਖ ਦਿਓ, ਜਿਹਨੂੰ ਜਿਹਨੇ ਤੈਨੂੰ ਹਿਰਦੇ ਦਾ ਰਾਜ ਦਿੱਤਾ ਹੈ। ਜਿਹਦੇ ਕੋਲ ਹਿਰਦੇ ਦਾ ਰਾਜ ਨਹੀਂ ਨਾ, ਜੇ ਰਾਜ ਨਹੀਂ ਕਮਾਉਣਾ ਜਾਣਦਾ ਨਾ, ਉਹ ਰੱਬ ਜੀ ਤੋਂ ਟੁੱਟਾ ਹੋਇਆ ਹੈ, ਉਹਦੀ ਆਤਮਾ ਦੀ ਕੰਗਾਲਤਾ ਹੈ। ਐਸੀ ਆਤਮਾ ਦੀ ਕੰਗਾਲਤਾ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਨੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਤਨ ਧਨ ਸੰਪੈ ਸੁਖ ਦਿਓ, ਤੂੰ ਜੋ ਦੁਨਿਆਵੀ ਪਦਾਰਥ ਕਮਾ ਕੇ ਆਪਣਾ ਤਨ ਨੂੰ ਪਾਲਣ ਵਾਲਾ, ਲਗਜ਼ਰੀ ਵਾਲਾ ਜਿਹੜਾ ਰਾਜਪਾਟ ਮਾਣਦਾ ਹੈ ਨਾ, ਅਰਜੈ ਨੀਕੇ ਧਾਮ, ਅਤੇ ਜਿਸਨੇ ਤੈਨੂੰ ਇਹ ਸਤਿਗੁਰ ਦੀ ਮੱਤ ਦੇ ਕੇ ਸੋਹਣਾ ਤੇਰਾ ਹਿਰਦਾ ਰੂਪੀ ਘਰ ਧਾਮ ਦਿੱਤਾ। ਕਹੋ ਨਾਨਕ ਸੁਣ ਰੇ ਮਨਾ ਸਿਮਰਤ ਕਾਇ ਨ ਰਾਮ। ਓਏ ਮੇਰੇ ਮਨ ਤੂੰ ਸੁਣ ਸਮਝ, ਕਿਉਂ ਉਸ ਨੂੰ ਯਾਦ ਨਹੀਂ ਕਰਦਾ?